ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹੈਲੋ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਚੱਲਣ ਲੱਗੇ ਹਾਂ ਜੀ ਸ੍ਰੀ ਹਰਮੰਦਰ ਸਾਹਿਬ ਵਿਖੇ। ਸੋ ਆਪਾਂ ਚੱਲੇ ਹਾਂ ਸਵੇਰੇ ਚਾਰ ਵਜੇ, ਜਿਹੜੀ ਬੱਸ ਚੱਲਦੀ ਹੈ ਸਵੇਰੇ ਚਾਰ ਵਜੇ ਚੱਲਦੀ ਹੈ ਸਮਾਣਾ ਸ਼ਹਿਰ ਤੋਂ। ਇੱਥੋਂ ਚੱਲ ਕੇ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਦਵਾਂਗੇ ਕਿ ਆਪਾਂ ਕਿੱਥੋਂ ਕਿੱਥੋਂ ਦੀ ਜਾਣਾ, ਕਿੱਥੇ ਕਿੱਥੇ ਬੱਸ ਖੜੂਗੀ, ਕਿੰਨਾ ਟਾਈਮ ਲੱਗਦਾ, ਸਾਰੀ ਡਿਟੇਲ ਤੁਹਾਨੂੰ ਦੱਸਾਂਗੇ। ਸੋ ਜਿਹੜਾ ਵੀ ਇਹਦਾ ਕਿਰਾਇਆ ਹੋਊਗਾ ਉਹ ਵੀ ਦੱਸਾਂਗੇ ਤੁਹਾਨੂੰ ਕਿੰਨਾ, ਔਰ ਏਸੀ ਬੱਸ ਆ ਸਾਰੀ A to Z, ਔਰ ਬੜੀਆਂ ਵਧੀਆ ਆਰਾਮਦਾਇਕ ਸੀਟਾਂ ਨੇ, ਠੀਕ ਹੈ। ਸੋ ਚੱਲਦੇ ਹਾਂ ਹੁਣ ਆਪਾਂ, ਸਾਰੀ ਡਿਟੇਲ ਤੁਹਾਨੂੰ ਵੀਰ ਜੀ ਨਾਲ ਗੱਲਬਾਤ ਕਰਵਾਵਾਂਗੇ ਅੰਦਰ ਜਾ ਕੇ ਵੀ, ਤੇ ਹੋਰ ਰਸਤੇ 'ਚ ਕਿੱਥੇ ਕਿੱਥੇ ਖੜਾਂਗੇ, ਕਿਹੜੇ ਕਿਹੜੇ ਗੁਰਦੁਆਰੇ ਜਾਵਾਂਗੇ ਔਰ ਕਿੰਨਾ ਕਿਰਾਇਆ, ਉਹ ਸਾਰੀ ਗੱਲਬਾਤ ਆਪਾਂ ਕਰਦੇ ਹਾਂ ਅੱਗੇ ਜਾ ਕੇ। ਚਲੋ ਜੀ, ਆਪਾਂ ਡਰਾਈਵਰ ਸਾਹਿਬ ਕੋਲ ਆ ਗਏ, ਆਪਾਂ ਸਾਰੀ ਗੱਲਬਾਤ ਕਰਾਂਗੇ, ਸਾਰਾ ਕੁਝ ਪੁੱਛਦੇ ਹਾਂ ਆਪਾਂ। ਵੀਰ ਜੀ, ਸਵੇਰੇ ਕਿੱਥੋਂ ਬੱਸ ਚੱਲਦੀ ਹੈ, ਕਿੰਨੇ ਵਜੇ ਚੱਲਦੀ ਹੈ ਇਹ?
ਇਹ ਵੀਰ ਜੀ ਜਿਹੜੀ ਪੀਆਰਟੀਸੀ ਬੱਸ ਹੈ ਜੀ ਸਰਕਾਰੀ, ਮੈਂ ਉਸ ਦੇ ਉੱਪਰ ਡਰਾਈਵਰੀ ਕਰਦਾ, ਸੰਗਰੂਰ ਮੇਰਾ ਡਿਪੂ ਹੈ ਜੀ।
ਹਾਂ, ਠੀਕ ਹੈ।
ਤੇ ਉਸ ਦੇ ਵਿੱਚ ਮੈਂ ਕੀ ਨੋਟ ਕੀਤਾ, ਮੈਂ ਨੋਟ ਕੀਤਾ ਵੀ ਜੋ ਚੋਪਹਿਰਾ ਸਾਹਿਬ ਲਾਉਣ ਆਉਂਦੇ ਨੇ ਮਾਈਆਂ ਜਾਂ ਮੇਰੇ ਵੀਰ ਭੈਣ ਭਾਈ ਜਾਂ ਹੋਰ ਸੰਗਤ, ਉਸ ਦੇ ਵਿੱਚ ਬੇਹੱਦ ਜ਼ਿਆਦਾ ਭੀੜ ਹੋਣ ਕਾਰਨ ਤਾਂ ਉਹਨਾਂ ਦੀ ਸਿਹਤ ਦੇ ਉੱਪਰ ਬੜਾ ਵੱਡਾ ਅਸਰ ਪੈ ਰਿਹਾ।
ਹਾਂ, ਹਾਂਜੀ, ਹੂੰ ਹੂੰ
ਸੋ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਗੁਰੂ ਰਾਮਦਾਸ ਜੀ ਨੂੰ ਅਰਦਾਸ ਕਰੀ ਵੀ ਰੱਬਾ, ਤੁਹਾਡੇ ਦੁਆਰ ਤੇ ਸੰਗਤ ਆਉਂਦੀ ਆ, ਸਾਨੂੰ ਇਹੋ ਜਿਹੀ ਸੇਵਾ ਦਿਓ ਵੀ ਅਸੀਂ ਤੁਹਾਡੇ ਦੁਆਰ ਦੀ ਸੇਵਾ ਕਰੀਏ।
ਹੂੰ ਹੂੰ ਠੀਕ ਹੈ, ਹਾਂਜੀ
ਸੋ ਉਸ ਗੱਲ ਨੂੰ ਲੈ ਕੇ ਫਿਰ ਅਸੀਂ ਮੇਰੇ ਭਰਾ ਨਾਲ ਗੱਲ ਕੀਤੀ ਤੇ ਅਸੀਂ ਖੁਦ ਹੀ, ਮੇਰੀ ਬੱਸ ਹੈ ਵੀਰ ਜੀ ਇਹ ਇਹ ਆਪਾਂ ਨੇ ਇੱਕ ਸਿਰਫ ਸੇਵਾ ਕਰਕੇ ਲਾਈ ਹੋਈ ਆ, ਕੋਈ ਪ੍ਰੋਫਿਟ ਜਾਂ ਕੋਈ ਮਾਰਜਨ ਕਰਕੇ ਨਹੀਂ ਲਾਈ ਹੋਈ।
ਹਾਂਜੀ, ਠੀਕ ਹੈ,
ਸੋ ਇਹਦੇ ਵਿੱਚ ਆਪਾਂ ਚਾਹ ਪਾਣੀ ਵੀ ਆਪਾਂ ਸੰਗਤ ਨੂੰ ਮੈਂ ਹੀ ਪਿਲਾਉਣਾ ਜੀ, ਤੇ ਪ੍ਰਸ਼ਾਦਾ ਪਾਣੀ ਜਾਂਦਿਆਂ ਸੰਗਤ ਦੀ ਮਰਜ਼ੀ ਨਾਲ ਇੱਕ ਦੋ ਗੁਰਦੁਆਰਿਆਂ ਦੇ ਦਰਸ਼ਨ ਉਹ ਵੀ ਅਸੀਂ ਉਹ ਕਰਾਉਣੇ ਆ, ਤੇ ਨਾਲ ਨਾਲ ਸਾਰਿਆਂ ਨੂੰ ਇਸ ਚੀਜ਼ ਬਾਰੇ, ਇਤਿਹਾਸ ਬਾਰੇ ਜਾਣਕਾਰੀ ਦਿੰਦੇ ਆ ਵੀ ਸਾਡਾ ਇਤਿਹਾਸ ਕੀ ਹੈ ਤੇ ਅਸੀਂ ਕਿਸ ਇਤਿਹਾਸ ਦੇ ਵਾਰਿਸ ਹਾਂ।
ਠੀਕ ਹੈ ਜੀ, ਹਾਂਜੀ, ਠੀਕ ਹੈ, ਹੂੰ ਠੀਕ ਹੈ ਜੀ, ਹਾਂ,
ਸੋ ਇਸ ਚੀਜ਼ ਨੂੰ ਲੈ ਕੇ ਆਪਾਂ ਨੇ ਅਪ ਡਾਊਨ ਦਾ ਕਿਰਾਇਆ ਰੱਖਿਆ ਸਿਰਫ ਪੰਜ ਸੌ ਰੁਪਿਆ। ਆਪਾਂ ਬੱਸ ਚਾਲੂ ਕਰੀ ਆ ਸਮਾਣੇ ਤੋਂ, ਸਮਾਣੇ ਤੋਂ ਸਿੱਧਾ ਅੰਮ੍ਰਿਤਸਰ।
ਠੀਕ ਹੈ ਜੀ, ਹਾਂ, ਠੀਕ ਹੈ ਜੀ। ਮਤਲਬ ਕਿ ਸਮਾਣੇ ਏਰੀਏ ਦੇ ਜਿਹੜੀਆਂ ਵੀ ਸੰਗਤਾਂ ਨੇ ਉਹ ਸਮਾਣੇ ਆ ਜਾਂਦੀਆਂ ਨੇ, ਉੱਥੋਂ ਚੱਕ ਲੈਂਦੇ ਹੋ?
ਹਾਂਜੀ, ਜੇ ਨਾ ਜੀ, ਜੇ ਪੰਜ ਤੋਂ ਨੀਚੇ ਸਵਾਰੀਆਂ ਨੇ ਜੀ, ਕੋਈ ਵੀ ਸੰਗਤ ਆ ਪੰਜ ਤੋਂ ਨੀਚੇ ਹੈ ਤਾਂ ਉਹਨਾਂ ਨੂੰ ਖੁਦ ਆਉਣਾ ਪਊਗਾ ਜੀ।
ਹਾਂਜੀ,
ਸਮਾਣੇ ਦੇ ਕਿਤੇ ਵੀ ਏਰੀਏ 'ਚ ਆ ਜਾਣਾ, ਸਮਾਣੇ ਤੋਂ ਵਾਇਆ ਭਵਾਨੀਗੜ੍ਹ, ਸੰਗਰੂਰ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਇਹ ਰੋਡ ਦੇ ਉੱਪਰ ਕੋਈ ਵੀ ਆ ਸਕਦਾ।
ਠੀਕ ਹੈ ਜੀ, ਹਾਂ,
ਜੇ ਪੰਜ ਤੋਂ ਪਲੱਸ ਨੇ ਜੀ ਤਾਂ ਆਪਾਂ ਉਹਨਾਂ ਲਈ ਕਾਰ ਭੇਜਦੇ ਹਾਂ।
ਹੂੰ ਠੀਕ ਹੈ ਜੀ,
ਜੇ ਉਸ ਤੋਂ ਪਲੱਸ ਨੇ, ਜਿਵੇਂ ਇਸ ਵਾਰ ਮਵੀ ਸੱਪਾਂ ਤੋਂ ਉਹਨਾਂ ਨੇ ਬੇਨਤੀ ਕਰੀ ਕਿ ਵੀਰ ਜੀ ਸਾਡੇ ਕੋਲ ਇੱਕੀ ਤੋਂ ਬਾਈ ਸਵਾਰੀਆਂ ਨੇ, ਸਾਰੇ ਜਾਣਾ ਚਾਹੁੰਦੇ ਨੇ ਤੇ ਉਹਨਾਂ ਦੀ ਸੇਵਾ ਵੀ ਅਸੀਂ ਖੁਦ ਨਿਭਾ ਰਹੇ ਹਾਂ।
ਹਾਂਜੀ, ਅੱਛਾ ਜੀ, ਠੀਕ ਹੈ ਜੀ,
ਸੋ ਉਹਨਾਂ ਲਈ ਆਪਾਂ ਖੁਦ ਬੱਸ ਲੈ ਕੇ ਗਏ।
ਠੀਕ ਹੈ,
ਐਵੇਂ ਕਿਸੇ ਵੀ ਪਿੰਡ ਦੇ ਜੇ ਦਸ ਤੋਂ ਵੱਧ ਸਵਾਰੀਆਂ ਨੇ ਤਾਂ ਆਪਾਂ ਬੱਸ ਲੈ ਕੇ ਜਾਈਦਾ, ਜੇ ਉਸ ਤੋਂ ਘੱਟ ਨੇ, ਪੰਜ ਤੋਂ ਨੀਚੇ ਤਾਂ ਕਾਰ ਹੈ, ਕਾਰ ਤੋਂ ਨੀਚੇ ਉਸ ਤੋਂ ਘੱਟ ਨੇ ਤਾਂ ਖੁਦ ਆਉਣਾ ਪੈਂਦਾ ਵੀਰ ਜੀ।
ਹਾਂ ਹਾਂ। ਅੱਛਾ, ਜੇ ਅਗਰ ਪਟਿਆਲਾ ਸਾਈਡ ਜਾਂ ਰਾਜਪੁਰਾ ਸਾਈਡ ਤੋਂ ਹੋਰ ਥੋੜਾ ਦੂਰੋਂ ਮਤਲਬ ਸਵਾਰੀਆਂ ਹੋਣ ਤਾਂ ਫਿਰ ਅਲੱਗ ਬੱਸ ਆ ਕੋਈ ਜਾਂ ਕਿੱਦਾਂ ਕਰਦੇ ਹੋ ਫਿਰ ਉਹਨਾਂ ਦਾ?
ਹਾਂਜੀ ਹਾਂਜੀ ਵੀਰ ਜੀ, ਜਿਵੇਂ ਹੁਣ ਇੱਕ ਇੱਕ ਬੱਸ ਸਾਡੀ ਇੱਥੋਂ ਭਵਾਨੀਗੜ੍ਹ ਦੇ ਕੋਲੋਂ ਬਾਲਦ ਪਿੰਡ ਤੋਂ ਭਰਦੀ ਹੈ, ਉਹਨਾਂ ਲਈ ਅਸੀਂ ਬੱਸ ਹੀ ਅਲੱਗ ਦੇਤੀ, ਪਰ ਉਹਦੀ ਮੈਨੇਜਮੈਂਟ ਲਈ ਸਾਨੂੰ ਇੱਕ ਬੰਦਾ ਚਾਹੀਦਾ ਜੋ ਉਹਨੂੰ ਮੈਨੇਜ ਕਰੂਗਾ ਤੇ ਜੋ ਵੀ ਸਵਾਰੀਆਂ ਨੂੰ ਜਿਵੇਂ ਵੀ ਹੈਂਡਲ ਕਰੂਗਾ, ਕਿਸੇ ਨੂੰ ਦੁੱਖ ਤਕਲੀਫ ਨਾ ਆਵੇ, ਉਹ ਹੈਂਡਲ ਖੁਦ ਹੀ ਕਰੂਗਾ।
ਹਾਂਜੀ। ਠੀਕ ਹੈ। ਹਾਂ। ਠੀਕ ਹੈ।
ਅਸੀਂ ਉਸ ਲਈ ਇੱਕ ਬੱਸ ਹੀ ਵੱਖਰੀ ਦੇ ਦਿੰਦੇ ਹਾਂ, ਪਰ ਉਹਨਾਂ ਨੂੰ ਫਿਰ ਸਵਾਰੀਆਂ ਖੁਦ ਹੀ ਕਰਨੀਆਂ ਪੈਣਗੀਆਂ।
ਠੀਕ ਹੈ।
ਐਵੇਂ ਹੀ ਜੋ ਕੋਈ ਮੈਨੇਜਮੈਂਟ ਸਾਂਭਣਾ ਚਾਹੂਗਾ, ਪਟਿਆਲਾ ਹੋਵੇ, ਜਿੱਥੋਂ ਵੀ ਹੋਵੇ, ਆਪਾਂ ਉਸ ਨੂੰ ਗੱਡੀ ਦੇਣ ਨੂੰ ਤਿਆਰ ਹਾਂ।
ਅੱਛਾ। ਠੀਕ ਹੈ।
ਛੋਟੀ ਮੰਗੇ ਇਕਤਾਲੀ ਸੀਟਡ, ਇਕਾਹਠ ਸੀਟਡ ਏਸੀ ਬੱਸਾਂ ਨੇ ਜੀ ਆਪਣੇ ਕੋਲ, ਮਹਾਰਾਜ ਦੇ ਦਿੱਤੀ ਦਾਤ ਹੈ ਤੇ ਆਪਾਂ ਉਹਨੂੰ ਦੇਣ ਨੂੰ ਤਿਆਰ ਹਾਂ, ਪਰ ਮੈਨੇਜਮੈਂਟ ਨੂੰ ਬੰਦੇ ਨੂੰ ਆਪ ਸਾਂਭਣੀ ਪਊਗੀ ਜੀ।
ਠੀਕ ਹੈ। ਹਾਂ। ਹਾਂਜੀ। ਠੀਕ ਹੈ ਜੀ। ਤੇ ਸਮਾਣੇ ਤੋਂ ਚੱਲਦੀ ਕਿੰਨੇ ਵਜੇ ਆ, ਕਿੰਨੇ ਟਾਈਮ ਸਫ਼ਰ ਹੁੰਦਾ, ਮਤਲਬ ਕਿੰਨੇ ਟਾਈਮ ਸਫ਼ਰ ਰਹਿੰਦਾ ਆਪਣਾ?
ਆਪਾਂ ਸਮਾਣੇ ਤੋਂ ਵੀਰ ਜੀ ਤਿੰਨ ਤੋਂ ਸਵਾ ਤਿੰਨ ਦਾ ਟਾਈਮ ਦਈਦਾ, ਫਿਰ ਵੀ ਸੰਗਤ ਤੁਹਾਨੂੰ ਪਤਾ ਆਉਂਦੇ ਆਉਂਦੇ ਕਰਦੇ ਚਾਰ ਵਜੇ ਆਉਂਦੇ ਨੇ।
ਚਾਰ ਵੱਜ ਜਾਂਦੇ ਨੇ, ਠੀਕ ਹੈ।
ਚਾਰ ਵਜੇ ਚੱਲਦੇ ਹਾਂ ਜੀ ਆਪਾਂ, ਤਕਰੀਬਨ ਕੋਸ਼ਿਸ਼ ਕਰਦੇ ਹਾਂ ਵੀ ਸਾਢੇ ਨੌ ਦਸ ਵਜੇ ਆਪਾਂ ਪਹੁੰਚ ਜਾਈਏ।
ਅੱਛਾ। ਤੇ
ਕਿਉਂ ਸਾਢੇ ਨੌ ਦਸ ਵਜੇ ਆਪਾਂ ਪਹੁੰਚ ਗਏ, ਉਸ ਤੋਂ ਬਾਅਦ ਦਰਬਾਰ ਸਾਹਿਬ ਜਾ ਕੇ ਇਸ਼ਨਾਨ ਪਾਣੀ ਕਰਕੇ ਮੱਥਾ ਟੇਕ ਕੇ ਬਾਰਾਂ ਵਜੇ ਚੋਪਹਿਰਾ ਸਾਹਿਬ ਸਟਾਰਟ ਹੁੰਦਾ।
ਹਾਂਜੀ। ਹੂੰ।
ਬਾਰਾਂ ਵਜੇ ਚੁਪਹਿਰਾ, ਹਾਂਜੀ ਹਾਂਜੀ, ਚੋਪਹਿਰਾ ਸਾਹਿਬ ਸਟਾਰਟ ਹੁੰਦਾ।
ਠੀਕ ਹੈ, ਮੈਂ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਂਦੇ ਹੋ। ਠੀਕ ਹੈ।
ਚੋਪਹਿਰਾ ਸਾਹਿਬ 'ਚ ਹਾਜ਼ਰੀ ਲਵਾ ਕੇ ਚੋਪਹਿਰਾ ਸਾਹਿਬ ਦਾ ਪਾਠ ਕਰਕੇ ਉਸ ਤੋਂ ਬਾਅਦ ਚਾਰ ਵਜੇ ਚੋਪਹਿਰਾ ਸਾਹਿਬ ਦੀ ਅਰਦਾਸ ਹੁੰਦੀ ਹੈ ਜੀ, ਸਵਾ ਚਾਰ ਹੁਕਮਨਾਮਾ ਹੁੰਦਾ।
ਹਾਂਜੀ। ਠੀਕ ਹੈ ਜੀ।
ਹੁਕਮਨਾਮੇ ਤੋਂ ਆ ਕੇ ਸਹੀ ਪੰਜ ਵਜੇ ਦਾ ਆਪਾਂ ਟਾਈਮ ਦਿੰਦੇ ਹਾਂ ਵਾਪਸੀ ਦਾ ਵੀਰ ਜੀ।
ਠੀਕ ਹੈ ਜੀ।
ਸਮਾਣੇ ਜਾ ਕੇ ਆਪਾਂ ਸਹੀ ਸਾਢੇ ਦਸ ਗਿਆਰਾਂ ਵਜੇ ਸੰਗਤ ਨੂੰ ਉਤਾਰ ਦਈਦਾ। ਜੇ ਸੰਗਤ ਕੋਲ ਕੋਈ ਸਾਧਨ ਹੈਗਾ ਘਰ ਜਾਣ ਦਾ ਠੀਕ ਹੈ, ਨਹੀਂ ਫਿਰ ਉਹਦਾ ਇੰਤਜ਼ਾਮ ਵੀ ਅਸੀਂ ਖੁਦ ਕਰਦੇ ਹਾਂ ਵੀ ਸੰਗਤ ਨੂੰ ਪਹੁੰਚਾਉਣ ਤੱਕ, ਘਰ ਤੋਂ ਲੈ ਕੇ ਘਰ ਤੱਕ ਪਹੁੰਚਾਉਣ ਤੱਕ ਸਾਡੀ ਜ਼ਿੰਮੇਵਾਰੀ ਹੈ।
ਅੱਛਾ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਜਦੋਂ ਹੁਣ ਆਪਾਂ ਜਾ ਰਹੇ ਹਾਂ, ਰਸਤੇ 'ਚ ਆਪਾਂ ਕਿੱਥੇ ਕਿੱਥੇ ਖੜਦੇ ਹਾਂ, ਕੋਈ ਰੋਟੀ ਪਾਣੀ ਦਾ ਕੀ ਪ੍ਰਬੰਧ ਆ ਰਸਤੇ 'ਚ, ਜਾਂ ਕਿਸੇ ਗੁਰਦੁਆਰਾ ਸਾਹਿਬ ਦੇ ਹੋਰ ਦੇ ਦਰਸ਼ਨ ਕਰਵਾਉਂਦੇ ਆ ਜਾਂ ਆਉਂਦੇ ਹੋਏ ਉਹਦਾ?
ਜਾਂਦੇ ਟਾਈਮ ਵੀ ਜੀ ਆਪਾਂ ਜਦੋਂ ਆਉਂਦੇ ਹਾਂ ਤੇ ਇੱਕ ਦੋ ਜਗ੍ਹਾ ਵਾਸ਼ਰੂਮ ਜਿੱਥੇ ਵੀ ਸਵਾਰੀ ਦੀ ਰਿਕੁਆਇਰਮੈਂਟ ਹੋਵੇ ਉਹਦੇ ਹਿਸਾਬ ਨਾਲ ਹੁੰਦਾ ਜੀ।
ਹਾਂਜੀ।
ਤੇ ਜਿਹੜੀ ਚਾਹ ਪਾਣੀ ਦਾ ਪ੍ਰਬੰਧ ਆ ਜੀ, ਉਹ ਆਪਣਾ ਕਰਤਾਰਪੁਰ ਤੋਂ ਥੋੜਾ ਅੱਗੇ ਆ ਕੇ ਇੱਕ ਢਾਬਾ ਪੈਂਦਾ, ਪਹਿਲਵਾਨ ਢਾਬਾ ਜੀ, ਉਸ ਦੇ ਉੱਪਰ ਕੱਲੀ ਚਾਹ ਦਾ ਪ੍ਰੋਗਰਾਮ ਰੱਖਿਆ ਹੋਇਆ ਜੀ।
ਹਾਂਜੀ। ਠੀਕ ਹੈ ਜੀ।
ਜਿਹੜੀ ਸੰਗਤ ਆਉਂਦੀ ਆ ਜੀ, ਦੇਖੋ ਇੱਕ ਮਾਈ ਆਈ ਹੈ, ਉਹ ਦਸ ਪਰੌਂਠੇ ਲੈ ਆਈ, ਦੋ ਦੋ ਕਰਕੇ ਉਹਨੇ ਵੰਡਤੇ, ਇਦਾਂ ਦਾ ਕਰਕੇ ਉਹ ਆਪਣੇ ਲਈ ਖਾ ਲੈਂਦੇ ਆ।
ਮਤਲਬ ਕਿ ਕੋਈ ਵੀ ਆਪਣਾ ਆਪਣੇ ਨਾਲ ਜਾ ਰਿਹਾ, ਉਹ ਸੇਵਾ ਨਿਭਾ ਸਕਦਾ ਹਨਾ।
ਉਹ ਸੇਵਾ ਨਿਭਾ ਸਕਦਾ ਜੀ, ਕੋਈ ਵੀ ਸੇਵਾ ਨਿਭਾ ਸਕਦਾ। ਜਿਵੇਂ ਸੰਗਤ ਦੇ ਵਿੱਚੋਂ ਬਹੁਤ ਸੰਗਤ ਐਸੀ ਆ ਜੋ ਮੈਨੂੰ ਪੰਜ ਪੰਜ ਸੌ ਚਾਰ ਚਾਰ ਸੌ ਦੇ ਦਿੰਦੀ ਹੈ, ਫਿਰ ਸੰਗਤ ਨੂੰ ਫਲ ਖਵਾਤਾ ਜਾਂ ਕੋਲਡ ਡਰਿੰਕ ਪਿਆ ਤੇ ਉਸ ਹਿਸਾਬ ਨਾਲ ਸੇਵਾ ਕਰੀਦੀ ਹੈ ਜੀ।
ਠੀਕ ਆ। ਹਾਂਜੀ। ਹੂੰ। ਹੂੰ। ਠੀਕ ਹੈ।
ਜਾਂਦੇ ਆ ਜੀ ਆਪਾਂ ਮੰਜੀ ਸਾਹਿਬ ਗੁਰਦੁਆਰਾ ਆਉਂਦਾ ਲੁਧਿਆਣੇ ਤੋਂ ਥੋੜਾ ਅੱਗੇ ਆਲਮਗੀਰ, ਉਹ ਗੁਰਦੁਆਰੇ ਦੇ ਦਰਸ਼ਨ ਕਰਾਈਦੇ ਆ ਤੇ ਉੱਥੇ ਪ੍ਰਸ਼ਾਦਾ ਪਾਣੀ।
ਹਾਂਜੀ। ਮਤਲਬ ਵਾਪਸ ਆਉਂਦੇ ਆ।
ਹਾਂਜੀ, ਵਾਪਸ ਜਦੋਂ ਵਾਪਸ ਸਮਾਣੇ ਨੂੰ ਆਉਂਦੇ ਆ ਜੀ ਤੇ ਉੱਥੇ ਪ੍ਰਸ਼ਾਦਾ ਪਾਣੀ ਛਕਾ ਕੇ ਦਰਸ਼ਨ ਮੇਲੇ ਕਰਾ ਕੇ ਤੇ ਉਸ ਤੋਂ ਬਾਅਦ ਫਿਰ ਉੱਥੋਂ ਰਵਾਨਾ ਕਰਦੇ ਆ ਜੀ ਵੀਰ ਜੀ ਆਪਾਂ।
ਠੀਕ ਠੀਕ ਹੈ ਜੀ। ਠੀਕ ਹੈ।
ਫਿਰ ਉਸ ਤੋਂ ਬਾਅਦ ਸਿੱਧਾ ਆਪਾਂ ਜਾ ਕੇ ਸਮਾਣੇ ਛੱਡ ਦਿੰਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਬੱਸ ਆਪਣੀ ਸਾਰੀ ਏਸੀ ਹੈ ਜਿੱਦਾਂ ਹਨਾ?
ਹਾਂਜੀ ਹਾਂਜੀ ਵੀਰ ਜੀ, ਐਚ ਵੀ।
ਤੇ ਏਸੀ ਵਾਲੀ ਬੱਸ ਦਾ ਮਤਲਬ ਪੰਜ ਸੌ ਰੁਪਏ ਰੱਖਿਆ ਤੁਸੀਂ ਨੇ ਆਉਣ ਜਾਣ ਦਾ, ਇਹ ਤੋਂ ਇਲਾਵਾ ਹੋਰ ਕੋਈ ਪੈਸਾ ਨਹੀਂ ਲੈਣਾ ਤੁਸੀਂ ਨੇ?
ਹਾਂਜੀ ਹਾਂਜੀ, ਨਹੀਂ ਨਹੀਂ, ਇਸ ਤੋਂ ਇਲਾਵਾ ਕੋਈ ਪੈਸਾ ਨਹੀਂ ਲੈਣਾ। ਇਸ ਵਾਰ ਸੰਗਤ ਹੈ ਜੀ ਉਹ ਰਿਕੁਆਇਰ ਕਰ ਰਹੀ ਹੈ ਵੀ ਸਾਨੂੰ ਜੀ ਸ਼ਨੀਵਾਰ ਨੂੰ ਸ਼ਾਮਾਂ ਨੂੰ ਜਾਣਾ।
ਠੀਕ ਹੈ ਜੀ। ਠੀਕ ਹੈ। ਓਕੇ।
ਸ਼ਨੀਵਾਰ ਸ਼ਾਮਾਂ ਨੂੰ ਜਾਣ ਲਈ ਜੀ ਸਿਰਫ ਸੌ ਰੁਪਈਆ ਜ਼ਿਆਦਾ ਕਰਿਆ ਆਪਾਂ ਨੇ।
ਅੱਛਾ ਜੀ।
ਜੇ ਤਾਂ ਐਤਵਾਰ ਨੂੰ ਸਵੇਰੇ ਮਾਰਨਿੰਗ ਆ ਕੇ ਸ਼ਾਮ ਨੂੰ ਵਾਪਸ ਜਾਂਦੇ ਹਾਂ ਜੀ, ਫਿਰ ਤਾਂ ਉਹੀ ਪੰਜ ਸੌ ਰੁਪਈਆ ਅਪ ਡਾਊਨ ਦਾ ਜੀ।
ਹਾਂ। ਹਾਂ। ਠੀਕ ਹੈ।
ਸਰਕਾਰੀ ਬੱਸ ਦੇ ਵਿੱਚ ਜਾਵਾਂਗੇ ਤੇ ਚਾਰ ਸੌ ਪੰਦਰਾਂ ਰੁਪਏ ਇੱਕ ਸਾਈਡ ਦੇ ਟਿਕਟ ਆ ਜੀ।
ਅਪ ਡਾਊਨ ਦਾ ਅੱਠ ਸੌ ਤੀਹ ਰੁਪਏ ਇੱਕ ਬੰਦੇ ਦੇ ਹੋ ਗਏ।
ਠੀਕ ਹੈ।
ਉਹਦੇ ਵਿੱਚ ਇੱਕ ਸੌ ਸੱਤਰ ਰੁਪਏ ਪਾ ਕੇ ਏਸੀ ਬੱਸ 'ਚ ਇੱਥੇ ਦੋ ਬੰਦੇ ਜਾ ਸਕਦੇ ਆ ਜੀ।
ਠੀਕ ਹੈ ਜੀ।
ਪਰ ਹੁਣ ਸੰਗਤਾਂ ਕਹਿ ਰਹੀਆਂ ਨੇ ਜੀ ਵੀ ਆਪਾਂ ਸ਼ਨੀਵਾਰ ਸ਼ਾਮ ਨੂੰ ਆਉਣਾ ਹੈ ਤੇ ਐਤਵਾਰ ਨੂੰ ਸ਼ਾਮ ਨੂੰ ਚੱਲਾਂਗੇ।
ਹਾਂ।
ਫਿਰ ਉਹਦੇ ਕਰਕੇ ਤੁਹਾਨੂੰ ਪਤਾ ਵੀ ਟੈਕਸ ਵੀ ਮੈਨੂੰ ਜ਼ਿਆਦਾ ਭਰਨਾ ਪਊ, ਦੋ ਦਿਨ ਦਾ ਪਰਮਿਟ ਕਟਾਉਣਾ ਪਊਗਾ ਜੀ।
ਰਹਿਣ ਦਾ ਵੀ।
ਹਾਂ ਜੀ, ਪਾਰਕਿੰਗ ਦਾ ਸਾਰਾ ਸਿਸਟਮ ਮੈਨੂੰ ਕਰਨਾ ਪਊ। ਉਸ ਕਰਕੇ ਆਪਾਂ ਪਰ ਸਵਾਰੀ ਸੌ ਰੁਪਿਆ ਹੀ ਜ਼ਿਆਦਾ ਕਰਾਂਗੇ ਤੇ ਉਹ ਨੈਕਸਟ ਟਾਈਮ ਦੇਖਦੇ ਹਾਂ, ਤੁਹਾਨੂੰ ਫੋਨ ਵੀ ਕਰਾਂਗੇ, ਤੁਸੀਂ ਵੀ ਆਇਓ ਤੇ ਸੰਗਤਾਂ ਨੂੰ ਦਰਸ਼ਨ ਮੇਲੇ ਕਰਾਇਓ ਸਾਡੇ ਨਾਲ। ਅਸੀਂ ਚਾਹੁੰਦੇ ਹਾਂ ਜੋ ਤੁਹਾਡੇ ਸਬਸਕ੍ਰਾਈਬਰ ਨੇ ਜਾਂ ਤੁਹਾਡੇ ਕੋਈ ਫੋਲੋਵਰ ਨੇ, ਉਹ ਵੀ ਸਾਡੇ ਨਾਲ ਦਰਸ਼ਨ ਮੇਲੇ ਕਰਨ ਤੇ ਸਾਨੂੰ ਸੇਵਾ ਦਾ ਮੌਕਾ ਦੇਣ ਜੀ। ਜ਼ਰੂਰ।
ਤੁਸੀਂ ਇਹਦੇ ਤੋਂ ਇਲਾਵਾ ਮਤਲਬ ਹੋਰ ਵੀ ਟੂਰ ਲੈ ਕੇ ਜਾਂਦੇ ਹੋ, ਜੇ ਸਪੈਸ਼ਲ ਬੁੱਕ ਕਰਾਉਣੀ ਹੋਵੇ ਕਿਸੇ ਨੇ ਹੋਰ ਕੰਮ ਲਈ ਜਾਂ ਕੁਝ ਵੀ ਲਈ?
ਹਾਂਜੀ। ਹਾਂਜੀ ਹਾਂਜੀ ਵੀਰ ਜੀ, ਉਹ ਇਹ ਤੋਂ ਇਲਾਵਾ ਆਪਾਂ ਜ਼ਿਆਦਾਤਰ ਧਾਰਮਿਕ ਸਥਾਨਾਂ ਦੇ ਉੱਪਰ ਟੂਰਾਂ ਦਾ ਕੰਮ ਕਰ ਰਹੇ ਹਾਂ ਜੀ।
ਅੱਛਾ ਜੀ।
ਜਿਵੇਂ ਹੁਣ ਇਸ ਤੋਂ ਇਲਾਵਾ ਇੱਕ ਖਾਟੂ ਸ਼ਾਮ ਦੀ ਚੱਲ ਰਹੀ ਹੈ ਜੀ ਆਪਣੀ ਗੱਲ, ਸਵਾਰੀ ਹੋ ਰਹੀ ਹੈ, ਚੌਵੀ ਪੱਚੀ ਸਵਾਰੀਆਂ ਹੋਰ ਚੱਲੀਆਂ, ਥੋੜੀਆਂ ਬਹੁਤ ਘਟਦੀ ਹੈ। ਤੇ ਹਜੂਰ ਸਾਹਿਬ ਉੱਥੇ ਵੀ ਆਪਾਂ ਸਵਾਰੀ ਲਈ ਆਪਾਂ ਕਰ ਰਹੇ ਹਾਂ, ਉਹਦੇ ਵਿੱਚ ਭਰਮਾ ਹੁੰਗਾਰਾ ਮਿਲ ਰਿਹਾ ਜੀ। ਉਹਦੇ ਵਿੱਚ ਘੱਟੋ ਘੱਟ ਚਾਲੀ ਸਵਾਰੀਆਂ ਪਲੱਸ ਹੋ ਚੁੱਕੀਆਂ। ਬਸ ਉਹ ਸਵਾਰੀਆਂ ਨਾਲ ਆਪਾਂ ਸਲਾਹ ਕਰਕੇ ਦਿਨ ਡਿਸਾਈਡ ਕਰਨਾ ਵੀ ਦੁਸਹਿਰੇ ਨੂੰ ਜਾਣਾ ਹੈ ਜਾਂ ਕਿਸੇ ਹੋਰ ਦਿਨ ਜਾਣਾ ਹੈ। ਅਸੀਂ ਸੰਗਤ ਨੂੰ ਇਹੀ ਕਹਿੰਦੇ ਹਾਂ, ਸਾਨੂੰ ਕੋਈ ਪ੍ਰੋਫਿਟ ਨਹੀਂ ਚਾਹੀਦਾ, ਸਾਡਾ ਸਿਰਫ ਖਰਚਾ ਪੂਰਾ ਹੋ ਜੇ, ਦਰਸ਼ਨ ਮੇਲੇ ਕਰਨ ਆਓ, ਜਿੱਥੇ ਦਾ ਭਰਮਾ ਹੁੰਗਾਰਾ ਮਿਲੂਗਾ ਤੁਸੀਂ ਸਵਾਰੀ ਖੁਦ ਕਰ ਲਓ, ਸਾਨੂੰ ਫੋਨ ਕਰ ਦਿਓ ਫਲਾਣੇ ਦਿਨ ਜਾਣਾ, ਅਸੀਂ ਤੁਹਾਡੇ ਕੋਲ ਉਸ ਦਿਨ ਹਾਜ਼ਰ ਹੋਵਾਂਗੇ। ਏਸੀ ਬੱਸ ਆ ਜੀ, ਨਵੀਆਂ ਬੱਸਾਂ ਨੇ।
ਮੈਨੂੰ ਲੱਗਦਾ ਕਿ ਇੰਨੇ ਘੱਟ ਰੇਟ 'ਚ ਏਸੀ ਵਾਲੀ ਬੱਸ ਲੈ ਕੇ ਕੋਈ ਨਹੀਂ ਮਿਲਣਾ ਜਾਂਦਾ ਹੋਊਗਾ।
ਨਹੀਂ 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 ਵੀਰ ਜੀ, ਨਹੀਂ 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 ਨਹੀਂ, ਆਰਡੀਨਰੀ ਜੋ ਜਾ ਰਹੀ ਹੈ ਇਹ ਅੱਠ ਸੌ ਤੀਹ ਰੁਪਏ ਦੇ ਵਿੱਚ ਜਾ ਰਹੀ ਹੈ ਅਪ ਡਾਊਨ, ਤੇ ਏਸੀ ਬੱਸ ਦਾ ਅਪ ਡਾਊਨ ਲਾ ਲਓ ਤੁਸੀਂ ਪੰਜ ਸੌ ਰੁਪਏ ਦੇ ਵਿੱਚ ਕੋਈ ਵੀ ਨਹੀਂ ਜਾਂਦਾ ਜੀ। ਇਹ ਸਿਰਫ ਇੱਕ ਸੇਵਾ ਹੀ ਨਿਭਾ ਰਹੇ ਆ ਜੀ ਆਪਾਂ। ਮਹਾਰਾਜ ਨੇ ਦਾਤ ਦਿੱਤੀ ਆ, ਉਹ ਦਾਤ ਮਹਾਰਾਜ ਆਪੇ ਹੀ ਸੇਵਾ ਲੈ।
ਜਿਹੜੇ ਨਾਲ ਬੱਚੇ ਹੁੰਦੇ ਨੇ, ਬੱਚਿਆਂ ਦੀ ਪੂਰੀ ਟਿਕਟ ਲੱਗਦੀ ਹੈ ਜਾਂ ਅੱਧੀ ਟਿਕਟ ਲੱਗਦੀ ਹੈ ਉਹਦਾ?
ਦੇਖੋ ਜੀ, ਬੱਚੇ ਦਾ ਇਹ ਸੀਨ ਆ ਜੀ, ਜੇ ਤਾਂ ਬੱਚਾ ਹੈਗਾ ਜ਼ਿਆਦਾ ਛੋਟਾ ਉਹਦੀ ਕੋਈ ਟਿਕਟ ਨਹੀਂ, ਉਸ ਤੋਂ ਬਾਅਦ ਵੀ ਬੱਚੇ ਦੀ ਕੋਈ ਟਿਕਟ ਨਹੀਂ। ਪਰ ਜੇ ਬੱਚਾ ਸ਼ੀਟ ਲੈ ਰਿਹਾ ਪੰਦਰਾਂ ਸਾਲ ਦਾ, ਸੋਲਾਂ ਸਾਲ ਦਾ ਬੱਚਾ ਸ਼ੀਟ ਲੈ ਰਿਹਾ, ਫਿਰ ਉਹਦੀ ਅੱਧੀ ਟਿਕਟ ਰੱਖੀ ਆ। ਅੱਧੀ ਟਿਕਟ ਇਹ ਨਹੀਂ ਹੈਗਾ ਢਾਈ ਸੌ, ਉਹਦਾ ਤਿੰਨ ਸੌ ਰੱਖਿਆ ਆਪਾਂ ਨੇ। ਪਰ ਜੇ ਬੱਚਾ ਸ਼ੀਟ ਲੈ ਰਿਹਾ ਉਹ ਵੀ ਤਾਂ ਨਹੀਂ ਕੁਝ ਬਣੇਗਾ।
ਅਗਰ ਦੋ ਬੱਚੇ ਹੋਣ ਕਿਸੇ ਨਾਲ ਤਾਂ ਉਹਦਾ ਪੰਜ ਸੌ ਰੁਪਏ।
ਹਾਂਜੀ ਹਾਂਜੀ, ਜੇ ਦੋ ਬੱਚੇ ਨੇ ਜੀ ਤਾਂ ਉਹਦਾ ਪੰਜ ਸੌ ਰੁਪਿਆ ਹੋ ਜਾਊਗਾ ਜੀ, ਸਿੰਗਲ ਬੱਚਾ ਤਾਂ ਤਿੰਨ ਸੌ ਰੁਪਿਆ ਜੀ।
ਠੀਕ ਹੈ ਜੀ। ਅੱਛਾ ਜੀ, ਹੁਣ ਮੰਨ ਲਓ ਕੋਈ ਆਹ ਵੀਡੀਓ ਆਪਣੀ ਦੇਖ ਕੇ ਆ ਰਿਹਾ, ਸ਼ੇਅਰ ਕਰਕੇ ਆ ਰਿਹਾ, ਉਹ ਤੁਹਾਨੂੰ ਕਹੇ ਮੈਂ ਵੀਡੀਓ ਦੇਖ ਕੇ ਆਇਆ ਤੇ ਮੈਂ ਵੀਡੀਓ ਸ਼ੇਅਰ ਵੀ ਕੀਤੀ ਆ, ਤੁਸੀਂ ਉਹਨੂੰ, ਸਾਡੇ ਜਿਹੜੇ ਸਬਸਕ੍ਰਾਈਬਰ ਦੇਖਦੇ ਨੇ, ਉਹਨੂੰ ਕੀ ਮਤਲਬ ਛੂਟ ਦੋਗੇ, ਕਿੰਨੀ ਕੁ ਛੂਟ ਦੋਗੇ?
ਹਾਂਜੀ, ਦੇਖੋ ਜੀ, ਜਿਹੜਾ ਆਪਣਾ ਚੈਨਲ ਸਬਸਕ੍ਰਾਈਬਰ ਕਰਕੇ ਆਪਣੀ ਵੀਡੀਓ ਸ਼ੇਅਰ ਕਰਕੇ ਤੁਹਾਡੇ ਮਾਧਿਅਮ ਸਾਡੇ ਕੋਲ ਪਹੁੰਚੂਗਾ, ਅਸੀਂ ਉਹਨੂੰ ਅਪ ਡਾਊਨ ਦਾ ਸਿਰਫ ਚਾਰ ਸੌ ਰੁਪਿਆ ਲਵਾਂਗੇ, ਉਹਨੂੰ ਸੌ ਰੁਪਿਆ ਛੋਟ ਹੋਊਗੀ ਸਾਡੇ ਵੱਲੋਂ।
ਲੈ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤੇ ਨਾਲ ਆ ਕੇ ਵੀਰ ਜੀ ਨੂੰ ਦਿਖਾ ਦਿਓ ਕਿ ਅਸੀਂ ਵੀਡੀਓ ਦੇਖ ਕੇ ਆਏ ਹਾਂ ਤੁਹਾਡੇ ਕੋਲ ਪਹਿਲੀ ਵਾਰ ਯਾਤਰਾ ਕਰਨ ਵਾਸਤੇ, ਤੇ ਤੁਹਾਨੂੰ ਪੰਜ ਸੌ ਤੋਂ ਚਾਰ ਸੌ ਰੁਪਏ ਲੈਣਗੇ ਵੀਰ ਜੀ, ਠੀਕ ਹੈ ਨਾ? ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਣੇ ਹੁਣ ਦਰਬਾਰ ਸਾਹਿਬ ਵਿਖੇ, ਉੱਥੇ ਆਪਾਂ ਕੀ ਕੁਝ ਕਰਨਾ, ਕਿੱਥੇ ਲੰਗਰ ਪਾਣੀ ਛਕਣਾ, ਕਿੰਨਾ ਟਾਈਮ ਦਾ ਚੋਪਹਿਰਾ ਸਾਹਿਬ ਹੁੰਦਾ, ਸਾਰੀ ਗੱਲਬਾਤ ਜਿਹਨੂੰ ਨਹੀਂ ਪਤਾ ਆਹ ਵੀਡੀਓ ਅੱਜ ਦੇਖ ਲਿਓ, ਸਾਰਾ ਕੁਝ ਤੁਹਾਨੂੰ ਪਤਾ ਲੱਗ ਜੂਗਾ। ਸੋ ਚੱਲਦੇ ਹਾਂ ਹੁਣ ਦਰਬਾਰ ਸਾਹਿਬ। ਚਲੋ ਜੀ, ਜਲੰਧਰ ਟੱਪ ਕੇ, ਕਰਤਾਰਪੁਰ ਟੱਪ ਕੇ ਨਾਲ ਇੱਕ ਢਾਬਾ ਆਉਂਦਾ, ਢਾਬੇ ਤੇ ਆਪਣੀ ਬੱਸ ਰੁਕਦੀ ਆ
ਤੇ ਇੱਥੇ ਆਪਾਂ ਹੁਣ ਚਾਹ ਪਾਣੀ ਪੀਵਾਂਗੇ, ਫਿਰ ਚੱਲਦੇ ਹਾਂ ਅੱਗੇ।
ਸੋ ਆਹ ਦੇਖੋ ਜੀ, ਆਹ ਸਾਰੀ ਸੰਗਤ ਬੈਠ ਗਈ ਆਪਣੀ, ਆ ਕੇ ਬੱਸ ਵਿੱਚ ਉਤਰ ਗਈ ਸਾਰੀ ਸੰਗਤ, ਤੇ ਇੱਥੇ ਹੁਣ ਚਾਹ ਪੀਣੀ ਹੈ ਇਹਨਾਂ ਨੇ, ਸਾਰਿਆਂ ਨੇ ਚਾਹ ਪੀਣੀ ਆ।
ਤੇ ਚਾਹ ਦੇ ਨਾਲ ਮੈਨੂੰ ਲੱਗਦਾ ਕੋਈ ਪ੍ਰਸਾਦ ਲੈ ਕੇ ਆਇਆ ਖੀਰ ਦਾ। ਮਤਲਬ ਆਪਣੀ ਸੇਵਾ ਕਰਦੇ ਨੇ ਸੰਗਤ, ਹਨਾ, ਕੋਈ ਵੀ ਸ਼ਰਧਾ ਭਾਵਨਾ ਨਾਲ ਕੋਈ ਵੀ ਕੁਛ ਵੀ ਇੱਥੇ ਵੰਡ ਸਕਦਾ। ਤੁਸੀਂ ਘਰੋਂ ਵੀ ਲੈ ਕੇ ਆ ਸਕਦੇ ਹੋ ਵੀ ਇੱਥੇ ਢਾਬੇ ਦੇ ਨਾਲੇ ਚਾਹ ਪੀ ਲੈਂਦੇ ਆ, ਨਾਲ ਕੁਛ ਵੀ ਆਪਾਂ ਬਣਾ ਕੇ ਲੈ ਕੇ ਆ ਸਕਦੇ ਹਾਂ ਸਾਰੀ ਸੰਗਤ ਵਾਸਤੇ। ਇਹ ਤੁਹਾਡੀ ਸੇਵਾ ਹੁੰਦੀ ਆ, ਹਨਾ। ਆ ਦੇਖ ਸਕਦੇ ਹੋ।
ਸੋ ਲਓ ਜੀ ਸੰਗਤ ਜੀ, ਹੁਣ ਆਪਾਂ ਪਹੁੰਚ ਗਏ ਇਸ ਟਾਈਮ ਸ੍ਰੀ ਅੰਮ੍ਰਿਤਸਰ ਵਿਖੇ ਔਰ ਇਹ ਜਿਹੜੀ ਆਪਣੀ ਬੱਸ ਆ ਇਹ ਖੜ੍ਹਦੀ ਹੈ, ਇਹ ਸਕੂਲ ਹੈ, ਸਕੂਲ ਦੇ ਸਾਹਮਣੇ ਖੜ੍ਹਦੀ ਹੈ। ਔਰ ਇਹ ਜਿਹੜੀ ਜਗ੍ਹਾ ਇਹ ਹੈਗੀ ਹੈ ਜੀ ਘਿਓ ਮੰਡੀ। ਕਿਸੇ ਨੂੰ ਵੀ ਕਹਿ ਦਿਓ ਜਦੋਂ ਉੱਥੋਂ ਵਾਪਸ ਆਉਣਾ ਬੱਸ ਦੇ ਕੋਲ ਘਿਓ ਮੰਡੀ ਜਾਣਾ ਸਕੂਲ ਕੋਲ, ਗਰਲ ਸਕੂਲ ਹੈ, ਇੱਥੇ ਤੁਹਾਨੂੰ ਉਤਾਰ ਦੇਣਗੇ ਰਿਕਸ਼ੇ ਵਾਲੇ, ਠੀਕ ਹੈ। ਲਓ ਜੀ ਸੰਗਤ ਜੀ, ਦਰਸ਼ਨ ਕਰੋ ਸ੍ਰੀ ਦਰਬਾਰ ਸਾਹਿਬ ਦੇ, ਦੇਖ ਸਕਦੇ ਹੋ। ਸੋ ਆਪਾਂ ਮੱਥਾ ਟੇਕਾਂਗੇ ਇੱਥੇ, ਇਸ਼ਨਾਨ ਪਾਣੀ ਕਰ ਲਿਆ ਆਪਾਂ ਔਰ ਹੁਣ ਆਪਾਂ ਚੱਲਾਂਗੇ ਇੱਥੋਂ ਬਾਅਦ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਅਤੇ ਉੱਥੇ ਜਾ ਕੇ ਦਿਖਾਉਣਾ ਤੁਹਾਨੂੰ ਉੱਥੇ ਕਿੰਨਾ ਕੁ ਇਕੱਠ ਹੈ, ਕਿੰਨੀ ਕੁ ਸੰਗਤ ਆ ਉੱਥੇ, ਕਿੱਦਾਂ ਪਾਠ ਹੁੰਦਾ, ਸਾਰੀ ਗੱਲਬਾਤ ਆਪਾਂ ਫਿਰ ਇੱਥੋਂ ਬਾਅਦ ਉੱਥੇ ਜਾ ਕੇ ਕਰਦੇ ਹਾਂ। ਸੋ ਸੰਗਤ ਜੀ, ਆਪਾਂ ਦਰਬਾਰ ਸਾਹਿਬ ਮੱਥਾ ਟੇਕ ਕੇ ਹੁਣ ਆਪਾਂ ਆਏ ਹਾਂ, ਦੇਖ ਸਕਦੇ ਹੋ ਬਈ ਚੁਪਹਿਰਾ ਸਾਹਿਬ ਦੇ ਜਿੱਥੇ ਪਾਠ ਹੁੰਦੇ ਨੇ। ਦੇਖ ਸਕਦੇ ਹੋ ਕਿੰਨੀ ਜ਼ਿਆਦਾ ਭੀੜ ਹੈ, ਜਗ੍ਹਾ ਜਗ੍ਹਾ 'ਤੇ ਛਬੀਲਾਂ ਲੱਗ ਰਹੀਆਂ ਨੇ ਅਤੇ ਠਾਠਾਂ ਮਾਰਦਾ ਇਕੱਠ ਹੈ। ਤੁਸੀਂ ਦੇਖ ਸਕਦੇ ਹੋ ਉਹ ਸਾਹਮਣੇ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਆ ਅਤੇ ਦੇਖੋ ਤੁਸੀਂ ਕਿੰਨੇ ਵੱਡੇ ਵੱਡੇ ਪੱਖਿਆਂ ਨਾਲ ਪੱਖਿਆਂ ਨਾਲ ਹਵਾ ਚੱਲਦੇ ਨੇ, ਦੇਖੋ ਬਈ।
ਸਭ ਕੇ ਬਾਤ ਸਗਲ ਤੇ ਉਦਾਸ
ਪਰ ਚਤੁਰ ਤਤ ਬਾਬੇ ਦਾ
ਸਭ ਦਰਸੀ ਏਕ ਦ੍ਰਿਸ਼ਟ
ਫਲ ਜਿਸ ਜਨ ਕੈ ਮੁਖ ਬਣੇ
ਮਨ ਆਕੇ ਕਰਮ
ਸਭ ਤੇ ਊਚ ਕਾਕੀ ਸੋਭਾ ਬਣੇ।
ਨਾਨਕ ਇਹ ਗੁਣ ਨਾਮ ਸੁਖ ਮਾਨੀ।
ਸਭ ਤੇ ਊਚ ਕਾਕੀ ਸੋਭਾ ਬਣੇ। ਨਾਨਕ ਇਹ ਗੁਣ ਨਾਮ ਸੁਖ ਮਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਧਿਆਇਆ
ਗਏ ਮਸਕਤ ਕਾਲ।
ਨਾਨਕ ਤੇ ਮੁਖ ਉਜਲੇ।
ਕੇਤੀ ਛੁੱਟੀ ਨਾਲ।
ਸੋ ਆਹ ਦੇਖੋ ਜੀ, ਸਹੀ ਪੰਜ ਵੱਜ ਕੇ ਤਿੰਨ ਮਿੰਟ ਹੋ ਗਏ। ਆਪਾਂ ਨੇ ਸਵਾਰੀ ਨੂੰ ਟਾਈਮ ਦਿੱਤਾ ਸੀ ਇੱਥੇ ਵੀ ਚਾਰ ਵਜੇ ਉੱਥੋਂ ਚੱਲੂਗੀ ਔਰ ਇੱਥੋਂ ਵਾਪਸੀ ਜਿਹੜੀ ਪੌਣੇ ਪੰਜ ਵਜੇ ਦੀ ਆ। ਪੌਣੇ ਪੰਜ ਵਜੇ ਸਾਰੀਆਂ ਸਵਾਰੀਆਂ ਇੱਥੇ ਪਹੁੰਚ ਜਿਓ, ਜੇ ਕੋਈ ਰਹਿ ਗਿਆ ਸਾਡੀ ਜ਼ਿੰਮੇਵਾਰੀ ਨਹੀਂ ਹੈਗੀ। ਸੋ ਪੌਣੇ ਪੰਜ ਵਜੇ ਤੱਕ ਸਾਰੀਆਂ ਸਵਾਰੀਆਂ ਆ ਗਈਆਂ ਸੀ, ਹੁਣ ਸਹੀ ਪੰਜ ਵਜੇ ਤੱਕ ਸਾਰੀਆਂ ਸਵਾਰੀਆਂ ਅੰਦਰ ਚੱਲ ਗਈਆਂ ਬੱਸ ਤੇ, ਠੀਕ ਹੈ। ਹੁਣ ਆਪਾਂ ਰਸਤੇ 'ਚ ਕਿੱਥੇ ਰੁਕਣਾ, ਕਿੱਥੇ ਲੰਗਰ ਪਾਣੀ ਛਕਣਾ ਔਰ ਕਿਹੜੇ ਗੁਰਦੁਆਰੇ 'ਚ ਖੜਾਂਗੇ, ਦਰਸ਼ਨ ਮੇਲੇ ਕਰਾਂਗੇ, ਸੋ ਗੱਲਬਾਤ ਆਪਾਂ ਅੱਗੇ ਜਾ ਕੇ ਤੁਹਾਡੇ ਨਾਲ ਕਰਾਂਗੇ। ਤੇ ਬਾਕੀ ਦੇਖ ਸਕਦੇ ਹੋ ਸਹੀ ਪੂਰੇ ਪਾਬੰਦ ਆਪਾਂ ਟਾਈਮ ਦੇ, ਪੰਜ ਵੱਜ ਕੇ ਤਿੰਨ ਮਿੰਟ ਹੋ ਗਏ, ਪੰਜ ਵੱਜ ਕੇ ਪੰਜ ਮਿੰਟ ਤੇ ਬੱਸ ਨੇ ਚੱਲ ਪੈਣਾ, ਠੀਕ ਹੈ। ਸੋ ਚੱਲਦੇ ਆਪਾਂ ਹੁਣ, ਦੇਖਦੇ ਹਾਂ ਰਸਤੇ 'ਚ ਹੋਰ ਕਿੱਥੇ ਕਿੱਥੇ ਖੜਦੇ ਹਾਂ। ਸੋ ਹਾਂਜੀ ਸੰਗਤ ਜੀ, ਆਪਾਂ ਹੁਣ ਬੱਸ ਦੇ ਅੰਦਰਲੀ ਸਾਈਡ ਆਏ ਹਾਂ। ਆਪਾਂ ਅੰਦਰੋਂ ਸਹੂਲਤਾਂ ਕੀ ਕੀ ਨੇ ਉਹ ਸਾਰੀਆਂ ਦਿਖਾਉਣੇ ਆ। ਤੇ ਸਭ ਤੋਂ ਪਹਿਲਾਂ ਤਾਂ ਦੇਖੋ ਬਈ, ਇਹ ਬੱਸ ਏਸੀ ਆ ਸਾਰੀ ਤੇ ਲਾਈਟਾਂ ਵਗੈਰਾ ਲੱਗੀਆਂ ਹੋਈਆਂ ਨੇ, ਟਾਟ ਟੂਟ ਵਿਛੇ ਹੋਏ ਨੇ ਵਧੀਆ ਤੇ ਕੰਫਰਟੇਬਲ ਸੀਟਾਂ ਨੇ ਪੂਰੀ ਵਧੀਆ ਗੁੱਦ ਵਾਲੀਆਂ, ਦੇਖ ਸਕਦੇ ਹੋ ਸਪੰਜ ਵਾਲੀਆਂ ਸੀਟਾਂ ਨੇ ਬਹੁਤ ਜ਼ਿਆਦਾ ਵਧੀਆ। ਤੇ ਬਾਕੀ ਨਾ ਇਹਦੇ ਅੰਦਰ ਦੇਖ ਸਕਦੇ ਹੋ ਹਰ ਇੱਕ ਸੀਟ ਦੇ ਉੱਪਰ ਚਾਰਜ ਲਈ ਪੁਆਇੰਟ ਦਿੱਤਾ ਹੋਇਆ ਮੋਬਾਈਲ ਚਾਰਜ ਕਰਨ ਵਾਸਤੇ ਤੇ ਪਾਣੀ ਦੀ ਸਹੂਲਤ ਆ। ਬਾਕੀ ਕੰਫਰਟੇਬਲ ਸੀਟਾਂ ਨੇ, ਦੇਖ ਸਕਦੇ ਹੋ ਬੜੀਆਂ ਵਧੀਆ ਖੁੱਲ੍ਹੀਆਂ ਡੁੱਲੀਆਂ, ਜਿਵੇਂ ਮਰਜ਼ੀ ਅੱਗੇ ਪਿੱਛੇ ਕਰ ਸਕਦੇ ਹੋ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਇੱਥੇ ਨਾ ਸਟੂਲ ਰੱਖੇ ਹੋਏ ਨੇ, ਜਿਵੇਂ ਆਹ ਵਾਲੇ ਇਹ ਸਟੂਲ ਰੱਖੇ ਹੋਏ ਨੇ, ਇਹ ਇਹਨਾਂ ਦੇ ਆਪਣੇ ਮੁੰਡੇ ਨੇ ਘਰ ਦੇ ਜਿਨ੍ਹਾਂ ਦੀ ਇਹ ਬੱਸ ਆ, ਠੀਕ ਹੈ। ਤੇ ਮਤਲਬ ਕਿ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ ਕਿਉਂਕਿ ਇੱਥੇ ਇਕਾਹਠ ਜਾਂ ਬਾਹਠ ਸੀਟਾਂ ਹੁੰਦੀਆਂ ਨੇ ਤੇ ਇੰਨੀਆਂ ਹੀ ਸਵਾਰੀਆਂ ਲੈ ਕੇ ਜਾਂਦੇ ਨੇ। ਜਿਹੜੀਆਂ ਵੱਧ ਹੁੰਦੀਆਂ ਨੇ, ਮਤਲਬ ਸੱਤਰ ਹੋ ਗਈਆਂ, ਅੱਠ ਇਹਨਾਂ ਦੀਆਂ ਆਪਣੀਆਂ ਹੁੰਦੀਆਂ ਨੇ ਤੇ ਉਹਨਾਂ ਨੂੰ ਇਹ ਸਟੂਲ ਦੇ ਦਿੰਦੇ ਨੇ। ਮਤਲਬ ਕਿ ਕਿਸੇ ਵੀ ਸੰਗਤ ਨੂੰ ਇਹ ਪਰੇਸ਼ਾਨ ਨਹੀਂ ਕਰਦੇ ਹੈਗੇ, ਠੀਕ ਹੈ। ਬਾਕੀ ਦੇਖ ਸਕਦੇ ਹੋ ਚੰਗੀ ਤਰ੍ਹਾਂ, ਮੈਂ ਬਾਕੀ ਖੁਦ ਵੀ ਨਿਗਾਹ ਮਰਵਾ ਦਿੰਦਾ ਤੁਹਾਨੂੰ, ਠੀਕ ਹੈ। ਦਿਖਾਣਾ ਵਾਹ ਲਓ ਜੀ, ਦੇਖ ਸਕਦੇ ਹੋ ਉਹ ਸਾਹਮਣੇ ਕੈਬਨ ਆ, ਏਸੀ ਲੱਗਿਆ ਹੋਇਆ, ਸਾਰੇ ਏਸੀ ਚੱਲ ਰਹੇ ਨੇ, ਠੀਕ ਹੈ। ਜੇ ਜ਼ਿਆਦਾ ਕਿਸੇ ਨੂੰ ਗਰਮੀ ਲੱਗਦੀ ਆ ਤਾਂ ਉਹ ਆਪਣੇ ਪੱਖੇ ਵੀ ਚਲਾ ਸਕਦਾ। ਔਰ ਇੱਧਰ ਮੁੰਡੇ ਬੈਠੇ ਨੇ, ਉਹ ਪਿੱਛੇ ਦੇਖੋ ਬਿਲਕੁਲ ਕੰਫਰਟੇਬਲ ਬੈਠੇ ਨੇ ਸਾਰੇ, ਦੇਖ ਸਕਦੇ ਹੋ ਉਹ ਪਿੱਛੇ ਤੱਕ।
ਸੋ ਬਈ ਆਪਾਂ ਹੁਣ ਲੁਧਿਆਣੇ ਪਹੁੰਚਣ ਵਾਲੇ ਹਾਂ ਤੇ ਇੱਥੇ ਆ ਕੇ ਥੋੜ੍ਹਾ ਜਿਹਾ ਟਾਈਮ ਬੱਸ ਰੁਕੀ ਸੀ, ਬਾਥਰੂਮ ਵਗੈਰਾ ਸੰਗਤਾਂ ਨੇ ਜਾਣਾ ਸੀਗਾ, ਸੋ ਤਾਂ ਕਰਕੇ। ਤੇ ਵੀਰ ਜੀ ਨੇ ਕੀ ਕੀਤਾ, ਚਾਰ ਪੰਜ ਬੋਤਲਾਂ ਲੈ ਲਈਆਂ ਕੋਲਡ ਡਰਿੰਕ ਦੀਆਂ, ਸਾਰੀ ਬੱਸ ਨੂੰ ਸੇਵਾ ਕਰਤੀ। ਦੇਖੋ ਕਿੰਨਾ ਵਧੀਆ ਉਪਰਾਲਾ ਇਹਨਾਂ ਦਾ।
ਸੋ ਹਾਂਜੀ ਸੰਗਤ ਜੀ, ਹੁਣ ਆਪਾਂ ਪਹੁੰਚੇ ਹਾਂ ਆਲਮਗੀਰ ਸਾਹਿਬ। ਇੱਥੇ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਇੱਥੋਂ ਚੱਲਾਂਗੇ। ਅੱਧਾ ਜਾਂ ਪੌਣਾ ਘੰਟਾ ਇੱਥੇ ਮਸਾਂ ਬੱਸ ਖੜੂਗੀ ਔਰ ਇਹਦੇ ਵਿੱਚ ਹੀ ਆਪਾਂ ਨੇ ਮੱਥਾ ਟੇਕਣਾ ਔਰ ਪ੍ਰਸ਼ਾਦਾ ਪਾਣੀ ਛਕ ਕੇ ਦੁਬਾਰਾ ਇਹਦੇ 'ਚ ਬੱਸ 'ਚ ਬਹਿ ਜਾਣਾ।
ਸੋ ਹਾਂਜੀ ਸੰਗਤ ਜੀ, ਜਿਸ ਨੇ ਵੀ ਚੁਪਹਿਰਾ ਸਾਹਿਬ ਦਾ ਪਾਠ ਕਰਨਾ ਇੱਥੇ ਦਰਬਾਰ ਸਾਹਿਬ ਆ ਕੇ ਔਰ ਆਪਣੀ ਟਿਕਟ ਬੁੱਕ ਕਰਵਾਉਣੀ ਆ, ਪੰਜ ਸੌ ਰੁਪਏ ਟਿਕਟ ਆ। ਸੋ ਆਪਣੀ ਟਿਕਟ ਬੁੱਕ ਕਰਵਾ ਕੇ ਏਸੀ ਵਾਲੀ ਬੱਸ ਆ, ਤੁਸੀਂ ਇੱਥੇ ਦਰਬਾਰ ਸਾਹਿਬ ਪਹੁੰਚ ਸਕਦੇ ਹੋ। ਹਰ ਸੰਡੇ ਇਹ ਬੱਸ ਚੱਲਦੀ ਆ, ਹਰ ਐਤਵਾਰ ਨੂੰ। ਸੋ ਕਿਵੇਂ ਲੱਗੀ ਵੀਡੀਓ ਜ਼ਰੂਰ ਦੱਸੋ ਕਮੈਂਟ ਕਰਕੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਉਦੋਂ ਤੱਕ ਬਾਏ ਬਾਏ।